ਅਮਰੀਕਾ ਦੀਆਂ ਸਖਤ immigration ਨੀਤੀਆਂ ਦਾ ਸੇਕ ਅਮਰੀਕਾ ਦੇ ਵਿੱਚ ਪੜ੍ਹਾਈ ਕਰਨ ਆਉਣ ਵਾਲੇ ਵਿਦਿਆਰਥੀਆਂ ਤੇ ਪੈ ਰਿਹਾ ਹੈ। ਅਮਰੀਕਾ ਨੇ ਇੱਕ ਚੀਨ ਦੇ ਵਿਦਿਆਰਥੀ ਨੂੰ ਘੰਟਿਆਂ ਬੱਧੀ ਪੁੱਛ ਪੜਤਾਲ ਤੋਂ ਬਾਅਦ ਹਵਾਈ ਅੱਡੇ ਤੋਂ ਵਾਪਸ ਚੀਨ ਭੇਜ ਦਿੱਤਾ, ਜੋ ਇਸ ਗੱਲ ਦੇ ਵੱਲ ਇਸ਼ਾਰਾ ਕਰਦੀ ਹੈ ਕਿ ਅਮਰੀਕਾ immigration ਖਾਮੀਆਂ ਜਾਂ ਫਿਰ ਮਾਮੂਲੀ ਸ਼ੱਕ ਦੇ ਆਧਾਰ ਤੇ ਤੁਹਾਡਾ ਵੀਜ਼ਾ ਫੌਰਨ ਰੱਦ ਕਰ ਸਕਦਾ ਹੈ, ਭਾਵੇਂ ਤੁਸੀਂ ਉਸ ਦੀ ਜ਼ਮੀਨ ਤੇ ਹੀ ਕਿਉਂ ਨਾ ਖੜੇ ਹੋਵੋ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਇੱਕ ਬਾਈ ਸਾਲਾਂ ਦਾ ਚੀਨੀ ਵਿਦਿਆਰਥੀ ਜੋ ਯੂਨੀਵਰਸਿਟੀ ਆਫ ਹਿਊਸਟਨ ਦੇ ਵਿੱਚ Philosophy ਦੀ ਪੜ੍ਹਾਈ ਕਰਨ ਲਈ ਅਮਰੀਕਾ ਪਹੁੰਚਿਆ ਸੀ, ਜਿਸ ਨੂੰ ਜਾਰਜ ਬੁਸ਼ ਇੰਟਰਕੌਂਟੀਨੈਂਟਲ ਹਵਾਈ ਅੱਡੇ ਤੇ ਘੰਟਿਆਂ ਬੱਧੀ ਪੁੱਛਗਿੱਛ ਤੋਂ ਬਾਅਦ ਵਾਪਸ ਚੀਨ ਭੇਜ ਦਿੱਤਾ ਗਿਆ। ਵਿਦਿਆਰਥੀ, ਜਿਸ ਨੇ ਆਪਣਾ ਸਿਰਫ ਪਰਿਵਾਰਕ ਨਾਮ ਗੂ ਦੱਸਿਆ, ਉਸ ਦਾ ਦਾਅਵਾ ਹੈ ਕਿ ਉਸ ਦੇ ਸਾਰੇ ਜ਼ਰੂਰੀ ਦਸਤਾਵੇਜ਼ ਤਿਆਰ ਸਨ ਅਤੇ ਉਸ ਨੂੰ ਅਮਰੀਕੀ ਯੂਨੀਵਰਸਿਟੀ ਤੋਂ ਪੂਰੀ ਸਕਾਲਰਸ਼ਿਪ ਵੀ ਹਾਸਲ ਹੋਈ ਸੀ। ਉਸਨੇ ਪਹਿਲਾਂ ਕਾਰਨਲ ਯੂਨੀਵਰਸਿਟੀ ਦੇ ਵਿੱਚ ਇੱਕ ਸਮੈਸਟਰ ਬਿਨਾਂ ਕਿਸੇ ਸਮੱਸਿਆ ਦੇ ਪਾਸ ਵੀ ਕੀਤਾ ਸੀ, ਪਰ ਛੱਤੀ ਘੰਟਿਆਂ ਦੀ ਲੰਬੀ ਪੁੱਛਗਿੱਛ ਤੋਂ ਬਾਅਦ ਉਸ ਨੂੰ ਵਾਪਸ ਚੀਨ ਭੇਜਿਆ ਗਿਆ ਅਤੇ ਅਗਲੇ ਪੰਜ ਸਾਲਾਂ ਦੇ ਲਈ ਅਮਰੀਕਾ ਦੇ ਵਿੱਚ ਦਾਖਲੇ ਤੇ ਪਾਬੰਦੀ ਵੀ ਲਗਾ ਦਿੱਤੀ ਗਈ। ਕਸਟਮ ਅਧਿਕਾਰੀਆਂ ਨੇ ਗੂ ਦੇ ਆਪਣੇ ਸਮਾਨ ਅਤੇ ਇਲੈਕਟ੍ਰੋਨਿਕ ਡਿਵਾਈਸਿਸ ਦੀ ਤਲਾਸ਼ੀ ਲਈ ਅਤੇ ਉਸਦੇ ਚੀਨੀ ਕਮਿਊਨਿਸਟ ਪਾਰਟੀ ਦੇ ਨਾਲ ਸਬੰਧਾਂ ਤੇ ਸਵਾਲ ਖੜੇ ਕੀਤੇ। ਇਸ ਚੀਨੀ ਵਿਦਿਆਰਥੀ ਨੇ ਦੱਸਿਆ ਕਿ ਉਸਦੇ ਮਾਪੇ ਪਾਰਟੀ ਦੇ ਮੈਂਬਰ ਨੇ, ਪਰ ਉਹ ਕਦੇ ਖੁਦ ਆਪ ਪਾਰਟੀ ਦਾ ਮੈਂਬਰ ਨਹੀਂ ਰਿਹਾ। ਹਾਲਾਂਕਿ ਉਹ ਚੀਨ ਦੇ ਕਮਿਊਨਿਸਟ ਯੂਥ ਲੀਗ ਦਾ ਮੈਂਬਰ ਸੀ, ਜੋ ਚੀਨ ਦੇ ਜ਼ਿਆਦਾਤਰ ਨੌਜਵਾਨਾਂ ਦੇ ਵਿੱਚ ਆਮ ਹੈ। ਅਧਿਕਾਰੀਆਂ ਨੇ ਉਸ ਦੀ ਚੈਟਸ ਦੇ ਵਿੱਚ ਚੀਨ ਸਕਾਲਰਸ਼ਿਪ ਕੌਂਸਲ ਦਾ ਜ਼ਿਕਰ ਮਿਲਣ ਤੇ ਵੀ ਸਵਾਲ ਖੜੇ ਕੀਤੇ, ਜਿਸ ਨੂੰ ਗੂ ਨੇ ਸਿਰਫ ਸਕੂਲੀ ਸਾਥੀਆਂ ਦੇ ਨਾਲ ਆਮ ਗੱਲਬਾਤ ਦਾ ਹਿੱਸਾ ਦੱਸਿਆ। ਰਾਸ਼ਟਰਪਤੀ ਡੋਨਲਡ ਟਰੰਪ ਦੀ ਸਰਕਾਰ ਨੇ ਹਾਲ ਹੀ ਦੇ ਵਿੱਚ ਚੀਨੀ ਵਿਦਿਆਰਥੀਆਂ ਦੇ ਵੀਜ਼ੇ ਰੱਦ ਕਰਨ ਦੀ ਯੋਜਨਾ ਨੂੰ ਪਲਟਦੇ ਹੋਏ ਟਰੰਪ ਨੇ ਖੁਦ ਕਿਹਾ ਕਿ ਉਹ ਲੱਖਾਂ ਚੀਨੀ ਵਿਦਿਆਰਥੀਆਂ ਦਾ ਸਵਾਗਤ ਕਰਨਗੇ, ਕਿਉਂਕਿ ਇਹ ਅਮਰੀਕੀ ਸਕੂਲਾਂ ਦੀ ਆਰਥਿਕ ਸਥਿਤੀ ਨੂੰ ਸੁਧਾਰਨ ਦੇ ਵਿੱਚ ਮਦਦ ਕਰਦੇ ਨੇ। ਪਰ ਕੁਝ ਅਧਿਕਾਰੀ ਤੇ ਸੰਸਦ ਮੈਂਬਰ ਚੀਨੀ ਵਿਦਿਆਰਥੀਆਂ ਦੇ ਕੁਆਂਟਮ ਕੰਪਿਊਟਿੰਗ ਅਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਵਰਗੇ ਤਕਨੀਕੀ ਖੇਤਰਾਂ ਵਿੱਚ ਪੜ੍ਹਾਈ ਕਰਨ ਨੂੰ ਲੈ ਕੇ ਸ਼ੱਕ ਜਤਾਉਂਦੇ ਨੇ। ਉਹਨਾਂ ਨੇ ਚੀਨੀ ਸਰਕਾਰ ਜਾਂ ਫਿਰ ਫੌਜ ਦੇ ਨਾਲ ਸੰਭਾਵੀ ਸਬੰਧਾਂ ਤੇ ਡਰ ਵੀ ਜ਼ਾਹਿਰ ਕੀਤੇ ਨੇ। ਉਧਰ ਅਮਰੀਕਾ ਦੇ ਵਿੱਚ ਚੀਨੀ ਦੂਤਾਵਾਸ ਨੇ ਇਸ ਮਾਮਲੇ ਤੇ ਸਖਤ ਇਤਰਾਜ਼ ਜਤਾਇਆ ਤੇ ਕਿਹਾ ਕਿ ਦਸ ਤੋਂ ਵੱਧ ਚੀਨੀ ਵਿਦਿਆਰਥੀਆਂ ਅਤੇ ਵਿਦਵਾਨਾਂ ਨੂੰ ਅਮਰੀਕਾ ਦੇ ਵਿੱਚ ਦਾਖਲ ਹੋਣ ਸਮੇਂ ਪਰੇਸ਼ਾਨ ਕੀਤਾ ਗਿਆ ਅਤੇ ਵਾਪਸ ਭੇਜ ਦਿੱਤਾ ਗਿਆ। ਦੂਤਾਵਾਸ ਨੇ ਇਸ ਨੂੰ ਰਾਜਨੀਤਿਕ ਤੌਰ ਤੇ ਪ੍ਰੇਰਿਤ ਅਤੇ ਭੇਦਭਾਵ ਵਾਲਾ ਰਵੱਈਆ ਦੱਸਿਆ। ਉਧਰ ਗੂ ਨੇ ਦੱਸਿਆ ਕਿ ਉਸ ਨੂੰ ਦਸ ਘੰਟਿਆਂ ਤੱਕ ਤਿੰਨ ਦੌਰ ਦੀ ਪੁੱਛਗਿੱਛ ਦਾ ਸਾਹਮਣਾ ਕਰਨਾ ਪਿਆ, ਜਿਸ ਦੌਰਾਨ ਉਸ ਨੂੰ ਇੱਕ ਠੰਡੇ ਕਮਰੇ ਦੇ ਵਿੱਚ ਬੰਦ ਰੱਖਿਆ ਗਿਆ ਬਿਨਾਂ ਕੰਬਲ ਤੋਂ। ਉਸ ਨੂੰ ਕੋਈ ਖਾਸ ਕਾਰਨ ਦੱਸੇ ਬਿਨਾਂ ਵਾਪਸ ਭੇਜਣ ਦਾ ਫੈਸਲਾ ਸੁਣਾਇਆ ਗਿਆ। ਹੁਣ ਉਹ ਇਸ ਫੈਸਲੇ ਦੇ ਵਿਰੁੱਧ ਅਪੀਲ ਦਾਇਰ ਕਰਨ ਦੇ ਬਾਰੇ ਵਿਚਾਰ ਕਰ ਰਿਹਾ ਹੈ, ਪਰ ਇਸ ਦੇ ਵਿੱਚ ਬਹੁਤ ਵੱਡਾ ਸਮਾਂ ਤੇ ਹਜ਼ਾਰਾਂ ਡਾਲਰ ਦੀ ਫੀਸ ਆ ਲੱਗ ਸਕਦੀ ਹੈ। ਇਹ ਮਾਮਲਾ ਅਮਰੀਕਾ ਚੀਨ ਸਬੰਧਾਂ ਦੇ ਵਿੱਚ ਵੱਧਦੇ ਤਣਾਅ ਅਤੇ ਅਮਰੀਕੀ ਸਰਕਾਰ ਦੀਆਂ ਬਦਲਦੀਆਂ ਨੀਤੀਆਂ ਨੂੰ ਉਜਾਗਰ ਕਰਦਾ ਹੈ।